ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੋ, ਕਿਉਂਕਿ ਤੁਹਾਡੀ ਗਲੀਆਂ ਦੇ ਬਾਹਰ ਬੱਚੇ ਚੁੱਕਣ ਵਾਲੇ ਘੁੰਮ ਰਹੇ ਨੇ। ਇੱਕ ਮਾਪਿਆਂ ਦਾ ਬੱਚਾ ਕਿਡਨੈਪ ਕਰ ਲਿਆ ਗਿਆ ਹੈ। ਸ਼ਰੇਆਮ ਦੁਪਹਿਰ ਹੀ ਮਾਪਿਆਂ ਦੇ ਬੱਚੇ ਨੂੰ ਚੁੱਕ ਲਿਆ ਗਿਆ ਹੈ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਇਹ ਮਾਪਿਆਂ ਦਾ ਨਿੱਕਾ ਜਿਹਾ ਜਵਾਕ, ਮਾਸੂਮ ਜਿਹਾ ਬੱਚਾ ਵਾਪਸ ਘਰ ਪਹੁੰਚ ਸਕੇ। ਜੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਮੇਗਾ। ਕਿਹਾ ਜਾਂਦਾ ਹੈ ਕਿ ਆਪਣੇ ਬੱਚਿਆਂ ਦਾ ਖਿਆਲ ਰੱਖੋ, ਕਿਉਂਕਿ ਬਹੁਤ ਸਾਰੇ ਅਜਿਹੇ ਲੋਕ ਨੇ ਜੋ ਕਿ ਬੱਚਿਆਂ ਦੇ ਪਿੱਛੇ ਪਏ ਹੋਏ ਨੇ, ਬੱਚਿਆਂ ਨੂੰ ਗਲੀ ਦੇ ਬਾਹਰੋਂ ਹੀ ਚੱਕ ਲੈਂਦੇ ਨੇ। ਤਾਂ ਅਜਿਹਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਸੀਸੀਟੀਵੀ ਜਿਹੜੀ ਸਾਂਝੀ ਕੀਤੀ ਗਈ ਹੈ, ਫੋਟੋਆਂ ਜਿਹੜੀਆਂ ਸਾਂਝੀਆਂ ਹੋਈਆਂ ਨੇ, ਜਿਸ ਦੇ ਵਿੱਚ ਇੱਕ ਬੰਦਾ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਇਸ ਬੱਚੇ ਨੂੰ ਲੈ ਕੇ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਬੱਚੇ ਦੀ ਜਿਹੜੀ ਫਾਈਲ ਫੋਟੋ ਹੈ ਉਹ ਵੀ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ। ਇਸ ਲਈ ਬਿਨਾਂ ਸੋਚੇ ਸਮਝੇ ਸ਼ੇਅਰ ਦਾ ਬਟਨ ਨੱਪ ਦਿਓ। ਕੀ ਪਤਾ ਕਿਸੇ ਨੇ ਇਸ ਬੱਚੇ ਨੂੰ ਦੇਖਿਆ ਹੋਵੇ, ਕੀ ਪਤਾ ਕੋਈ ਜਲਦ ਤੋਂ ਜਲਦੀ ਇਸ ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ ਬੱਚਾ ਜਿਹੜਾ ਮਾਪਿਆਂ ਤੱਕ ਪਹੁੰਚ ਜਾਵੇ। ਇਸ ਕਰਕੇ ਬਿਨਾਂ ਸੋਚੇ ਸਮਝੇ, ਬਿਨਾਂ ਦੇਰੀ ਕੀਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਬੱਚਾ ਆਪਣੇ ਘਰ ਪਹੁੰਚ ਸਕੇ, ਸਹੀ ਸਲਾਮਤ ਆਪਣੇ ਪਰਿਵਾਰ ਦੇ ਵਿੱਚ ਆ ਸਕੇ। ਕੱਲ ਜਿਹੜੀ ਸਤਾਰਾਂ ਤਰੀਕ ਨੂੰ ਸ਼ਾਮ ਚਾਰ ਵਜੇ ਇਸ ਬੱਚੇ ਨੂੰ ਗਲੀ ਦੇ ਬਾਹਰੋਂ ਕਿਡਨੈਪ ਕੀਤਾ ਗਿਆ ਹੈ। ਮੋਟਰਸਾਈਕਲ ਤੇ ਇਸ ਬੱਚੇ ਨੂੰ ਜਿਹੜਾ ਪਿੱਛੇ ਬਿਠਾ ਕੇ ਲਿਜਾਇਆ ਗਿਆ ਹੈ, ਜਿਸ ਕਾਰਨ ਘਰਦਿਆਂ ਇਸ ਸਮੇਂ ਹੈਰਾਨ ਹੋਏ ਪਏ ਨੇ ਕਿ ਇਹ ਸਾਡੇ ਬੱਚਾ ਚੱਲ ਕਿਸੇ ਨਾਲ ਕਿਵੇਂ ਗਿਆ, ਕਿਉਂਕਿ ਘਰਦਿਆਂ ਦਾ ਇਹੀ ਕਹਿਣਾ ਹੈ ਕਿ ਅਸੀਂ ਕਿਸੇ ਨੂੰ ਨਹੀਂ ਜਾਣਦੇ ਜਿਸ ਦੇ ਨਾਲ ਬੱਚਾ ਗਿਆ ਹੈ। ਸਿੱਧੇ ਤੌਰ ਤੇ ਕਿਡਨੈਪਿੰਗ ਦੀ ਜਿਹੜੀ ਗੱਲ ਆਖੀ ਜਾ ਰਹੀ ਹੈ, ਇਸ ਕਰਕੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਨਿੱਕੇ ਜਵਾਕ ਦੇ ਨਾਲ ਕੁਝ ਵੀ ਗਲਤ ਭਾਣਾ ਨਾ ਵਾਪਰ ਸਕੇ।
ਸਟਾਰਟ।
ਸਤਿ ਸ਼੍ਰੀ ਅਕਾਲ ਜੀ। ਇਹ ਮੁੰਡਾ ਮੇਰਾ ਬ੍ਰਦਰ, ਮੇਰੇ ਮਾਮਾ ਜੀ ਦਾ ਲੜਕਾ ਆਰੀਅਨ ਨਾਮ ਹੈ ਇਹਦਾ। ਪਿੰਡ ਫੂਲ ਤੋਂ ਸ਼ਾਮ ਨੂੰ ਚਾਰ ਪੰਜ ਵਜੇ ਕੋਈ ਮੋਟਰਸਾਈਕਲ ਤੇ ਅਗਵਾ ਕਰਕੇ ਲੈ ਗਿਆ ਬੱਚੇ ਨੂੰ ਫਸਲਾ ਕੇ, ਤੇ ਆਖਰੀ ਵਾਰ ਉਹ ਬੁੱਗਰ ਚੋਟੀਆਂ ਵੱਲ ਦੇਖਿਆ ਗਿਆ। ਕਿਰਪਾ ਕਰਕੇ ਸਾਰੇ ਕਿਤੇ ਵੀਡੀਓ ਸ਼ੇਅਰ ਕਰ ਦਿਓ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਤਲਾਹ ਤਾਂ ਪਲੀਜ਼ ਮੈਨੂੰ ਤਿਰਾਨਵੇਂ ਬਾਨਵੇਂ ਬਿਆਸੀ ਟ੍ਰਿਪਲ ਜ਼ੀਰੋ ਇੱਕ ਤੇ ਕਾਲ ਕਰ ਦਿਓ ਜਾਂ ਪੁਲਿਸ 'ਚ ਖਬਰ ਦੇ ਦਿਓ। ਸਾਡਾ ਬੱਚਾ ਬਚਾ ਲਓ ਪਲੀਜ਼, ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ।
ਆਹ ਬੱਚਾ ਬਾਈ, ਇਹਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਗਰੁੱਪਾਂ 'ਚ, ਆਸੇ ਪਾਸੇ ਰਾਮਪੁਰਾ ਫੂਲ ਦੇ ਏਰੀਏ 'ਚ, ਬਠਿੰਡੇ ਏਰੀਏ, ਭਦੌੜ ਹਲਕੇ 'ਚ ਬਾਈ।
ਭਦੌੜ ਹਲਕਾ, ਬਰਨਾਲਾ ਹਲਕਾ, ਇੱਧਰ ਵੱਧ ਤੋਂ ਵੱਧ ਸ਼ੇਅਰ ਕਰਿਓ ਪਲੀਜ਼। ਭਦੌੜ ਹਲਕਾ, ਬਰਨਾਲਾ ਏਰੀਆ, ਤਪਾ ਮੰਡੀ, ਜਿੰਨੇ ਵੀ ਵੀਰ ਭਾਈ ਦੇਖਦੇ ਆ ਪਲੀਜ਼ ਸ਼ੇਅਰ ਕਰ ਦਿਓ। ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਖਬਰ ਆਉਂਦੀ ਸਾਨੂੰ ਪਲੀਜ਼ ਦੱਸਿਓ। ਉਮਰ ਇਹਦੀ ਛੇ ਤੋਂ ਸੱਤ ਸਾਲ ਦੀ ਹੋਊਗੀ ਤੇ ਮੋਟਰਸਾਈਕਲ ਤੇ ਅਗਵਾ ਕਰਕੇ ਲੈ ਕੇ ਗਿਆ ਗਾ। ਪਲੀਜ਼।